ਰਾਤ ਕਮਾਣੇ ਵਾਲੀ ਵਜੋਂ ਬਾਪ ਕੋ ਕਮਾਣੇ ਦੀ ਲੋੜ ਨਹੀਂ ਹੁੰਦੀ ਬਾਪ ਕੋ ਕਮਾਣੇ ਦੀ ਜਰੂਰਤ ਨਹੀਂ ਹੁੰਦੀ ਵਧੀਆ ਗੱਲ ਕਹੀ ਮੈਂ ਮੈਂ ਪਹਿਲਾ ਬੁੱਲ ਵਾਲਾ ਹਾਂ ਜੋ ਝੋਟੀਆਂ ਮੇਲੇ ਜੀਤਾ ਕਿ ਜਿਸ ਦਾ ਦੁੱਧ ਦਿਖਾਇਆ ਹੈ ਨਹੀਂ ਬਾਕੀ ਲਾਲ ਫੁੱਲ ਬੰਦ ਜਾਂਦੀ ਹੈ ਉਸke ਬਾਅਦ ਮੈਂ ਝੋਟੀਆਂ ਦਿਖਾਈ ਨਹੀਂ ਦਿੰਦੀ ਦੁੱਧ وہی ਬਾਤ ਆ ਗਈ ਵੀਰੇ ਦੁੱਧ ਦੇਣਾ ਬਰੀਡ ਨੇ ਜੋ ਫੀਡ ਸਪਲੀਮੈਂਟ ਹੈ ਜੋ ਆਪਾਂ ਦੋ ਅੱਜ ਆ ਨਾ ਦੇ ਰਿਹਾ ਹਾਂ ਉਹਨਾਂ ਸੇ ਅਸੀਂ ਆਪਣੇ ਪਸ਼ੂ ਕੀ ਬੋਡੀ ਨੂੰ ਮੇਨਟੇਨ ਕਰ ਸਕਾਂ ਬਾਕੀ ਭਾਈ ਆਪਣੇ ਸਾਰੇ ਡਾਕਟਰਾਂ ਨਾਲ ਬਿਆਰ ਪੰਜਾਬ ਦੇ ਵਿੱਚ ਕੋਈ ਡਾਕਟਰ ਉਹ ਜੀ ਨੇ ਇਹ ਸੀਮਣਾ ਨਾਂ ਵਰਤਿਆ ਹੋਵੇ। ਲਓ ਬਾਈ ਇੱਕ ਤੁਹਾਨੂੰ ਹੋਰ ਬੁੱਲ ਦਿਖਾਉਣੇ ਆ ਜਿਹਦੀਆਂ ਕੱਟੀਆਂ ਚੈਂਪੀਅਨ ਬਣੀਆਂ ਨੇ ਲਗਾਤਾਰ ਇੱਥੇ ਆ ਹੀ ਮੇਲੇ ਤੇ ਬੀਐਫਐ ਤਣਾਉਲੇ ਦੇ ਤੇ ਬਾਕੀ ਦੱਸਣ ਦੀ ਕੋਈ ਲੋੜ ਨਹੀਂ ਸਾਣਵਾਲ ਕੀ ਨਾਂਗਾ ਸਾਣ ਦਾ ਤੇ ਇਹਦੀਆਂ ਜਿਹੜੀਆਂ ਕੱਟੀਆਂ ਨੇ ਉਹ ਬਹੁਤ ਚੰਗੀਆਂ ਆ ਰਹੀਆਂ ਨੇ। ਬਾਈ ਦੁੱਧ ਤੇ ਆ ਗਈਆਂ। ਦੁੱਧ ਤੇ ਕਾਫੀ ਝੋਟੀਆਂ ਵਾਲੀ ਬਾਈ ਸਾਹਿਬ ਤੀਜੀ ਤੀਜੀ ਸੂਏ ਪੌਣੇ 24 24 ਕਿਲੋ 22 22 ਕਿਲੋ ਤੇ ਦੁੱਧ ਤੇ ਆ ਰਹੀ ਜੋਟੀਆਂ। ਇਹ ਆਪਾਂ 10 ਕਿਲੋ ਵਾਲੀ ਮੱਝ ਦੇ ਦਾ ਟੀਕਾ ਲਾਈਏ। पहले, दा की पहले से पहले सुबह तेरह चौदह किलो आराम से निकलोगे तेरह चौदह किलो आराम से और साथ में ब्यूटी कल्ला दूध दूध मत देखो दोस्तों किसान साथियों क्योंकि जो अगर चंगा सोना पशु होगा कुल को, को किसान ने बेचना पड़ेगा ना तो वो दो पैसे बद देके जाऊगा ਠੀਕ ਆ ਹਾਂ ਇਹਦੇ ਜਿਹੜਾ ਚੈਂਪੀਅਨ ਬਣਿਆ ਨੇ ਹਨਾ ਇੱਕ ਪਹਿਲੇ ਤੇ ਦੂਜੇ ਤੇ ਤੀਜੇ ਤੇ ਇਹ ਜੋ ਛੋਟੀ ਕਟਾਗਰੀ ਆ ਤੇ ਜਿਹੜੀ ਇਸ ਸਾਲ ਕੀ ਕਟਾਗਰੀ ਮੈਂ ਪਹਿਲੇ ਤੇ ਤੀਜੇ ਵੀ ਇਸੀ ਕੀਤੀ ਔਰ ਦੋ ਦਾੰਤ ਮੈਂ ਤੀਜੇ ਨੰਬਰ ਤੇ ਇਸ ਕੀਤੀ ਇਹ ਸੱਤ ਬੱਚੇ ਆ ਤੇ ਸੱਤੋ ਕੀ ਸੱਤੋ ਹੀ ਇਨਾਮ ਲੈ ਕੇ ਗਏ ਆ ਇੱਥੇ ਆਪਣੇ ਮੇਲੇ 'ਚ 7 ਬੱਚੇ ਆ ਗਏ 7 ਬੱਚੇ ਸਾਤੋਂ ਕੀ ਸਾਤੋਂ ਇਨਾਮ ਲੈ ਕੇ ਆਏ ਹੈਗੇ ਇਹ ਪੰਜਾਬ ਦੀਆਂ ਨੇ ਪੰਜਾਬ ਦੀ ਅਡ ਅਡ ਜਿ ਲਾਉਂਦੀ ਆ ਅਡ ਅਡ ਮੈਸੋਸ ਹੈ ਔਰ ਆਪ ਦੇਖੋਗੇ ਨਾ ਬਿਲਕੁਲ ਹੁਬਰੂ ਜੋ ਕਾਰਬਨ ਕੋਪੀ ਹੁੰਦੀ ਹੈ ਨੀ ਕਾਰਬਨ ਕੋਪੀ ਉਤਾਰ ਰਿਹਾ ਬਾਕੀ ਛੋਟੀ ਸਿੰਗੀ ਦੀਆਂ ਨੇ ਬਾਈ ਤੇ ਬਿਊਟੀ ਦੇ ਵਿੱਚ ਜਿਵੇਂ ਬਾਈ ਨੇ ਦੱਸਿਆ ਵੀ ਬਿਊਟੀ ਵੀ ਆਉਂਦੀ ਆ ਨਾਲ ਨਾਲ ਦੁੱਧ ਵੀ ਆ ਤੇ ਇਹਦੀ ਮਾਂ ਦਾ ਕੀ ਰਿਕਾਰਡ ਸੀ ਬਾਈ ਇਸ ਦੀ ਮਾਂ ਦਾ 26% ਐਚਐਲਡੀਪੀ ਕਾ ਹੈ ਔਰ ਐਨਡੀਡੀਪੀ ਹੈ 5100 ਲੀਟਰ ਠੀਕ ਹੈ ਇਹ ਆਪ ਕਿਹੜੇ ਸੰਗਤ ਇਹ ਪੀਸੀ 400 ਕਾਸਟ ਐਚਐਲਡੀਪੀ ਕਾ ਬੁੱਲ ਹੈ ਕ ਠੀਕ ਹੈ ਤੇ ਬਾਕੀ ਬਈ ਯਾਰ ਇੱਕ ਦੱਸਣ ਦੀ ਲੋੜ ਨਹੀਂ ਵੀ ਜਦੋਂ ਝੋਟੀਆਂ ਲਾਈਵ ਚ ਬਾਈ ਹੋਈ ਹੋਈ ਹੈ ਨਾ ਬਈ ਲਾਈਵ ਕਾਫੀ ਲਾਈਵ ਹੋਏਗੀ ਬਾਈ ਪਿਛਲੀ ਵਾਰ ਵੀ ਜੋ ਧਨੌਲੇ ਮੇ ਪੀਡੀਐਫ ਮੇ ਕੇਡੀਐਫ ਮੇ ਜੋ ਝੋਟੀਆਂ ਜਿੱਤੀ ਸੀ ਉਸ ਮੈਂ ਪਹਿਲਾ ਬੁੱਲ ਵਾਲਾ ਹਾਂ ਜੋ ਝੋਟੀਆਂ ਮੇਲੇ ਜਿਤਾ ਕੇ ਜਿਸਕਾ ਦੁੱਧ ਦਿਖਾਇਆ ਹੈ ਨਹੀਂ ਬਾਕੀ ਲਾਲ ਫੁੱਲ ਬੰਦ ਜੰਦੀ ਹੈ ਉਸਕੇ ਬਾਅਦ ਮੈਂ ਝੋਟੀਆਂ ਦਿਖਾਈ ਨਹੀਂ ਦਿੰਦੀ ਤੇ ਆਪਾਂ ਕਹ ਕਿਹੜਾ ਪਿੰਡਾ ਬਈ ਆਪਣਾ ਮੇਰਾ ਗਾਉਂ ਬਾਲਕ ਹੈ ਤਹਿਸੀਲ ਬਰਵਾਲਾ ਜ਼ਿਲ੍ਹਾ ਹਿਸਾਰਾ ਹਰਿਆਣਾ ਹਰਿਆਣਾ ਤੇ ਠੀਕ ਹੈ ਭਾਈ ਜਿਵੇਂ ਇਹ ਤੁਸੀਂ ਤਿਆਰ ਕੀਤਾ ਹਨ ਤਾਂ ਇਹਦੇ ਵਿੱਚ ਕੀ ਇਹ ਜੀ ਖਾਸੀਅਤ ਆਪ ਦੇਖੋ ਦੇਖੋ ਤਿਆਰ ਹੁੰਦਾ ਹੈ ਇੱਕ ਆਪਾਂ ਜੋ ਆਮ ਆਹ ਮਾਰਿਆ ਹਰਿਆਣਾ ਮੇ ਆਮ ਘਰ ਮੇ ਹਰ ਕਿਸੇ ਕੇ ਆਟਾ ਚੱਕੀ ਮਿਲਦੀ ਹੈ ਹਮ ਪੰਜ ਚਾਰ ਅਨਾਜ ਮਿਕਸ ਕਰਤੇ ਕੋਈ ਫੀਡ ਵਗਰਾ ਨਹੀਂ ڈالਤੇ ਜਿਵੇਂ ਵਾਈ ਜਿਸ ਤਰ੍ਹਾਂ ਆਪਾਂ ਵੀ ਦਾਲ ਰੋਟੀ ਖਾਂਦੇ ਹਾਂ ਔਰ ਬਈ ਅੱਛੀ ਸਿਹਤ ਕਰਨੀ ਤੋਂ ਗਿਓ ਦੁੱਧ ਖਾ ਲੈਂਦੇ ਹਾਂ ਉਸੇ ਤਰ੍ਹਾਂ ਪਸ਼ੂ ਹੈ ਵੀਰੇ ਇਸ ਵਿੱਚ ਕੋਈ ਐਕਸਟਰਾ ਵਾਜ ਮੈਂ ਗੱਪ ਮਾਰ ਦੂੰ ਭਾਈ ਇਹ ਚ ਖਾਂਦਾ ਹੈ ਇਤਨਾ ਉਹ ਖਾਂਦਾ ਹੈ ਜੋ ਪਸ਼ੂ ਨਰਮਲ ਹੁੰਦਾ ਵਹੀ ਚੀਜ਼ੇ ਖਾਂਦੇ ਆ ਠੀਕ ਹੈ ਨਰਮਲ ਦੇ ਵਿੱਚ ਕੀ ਕੀ ਖਰਾਕ ਉਹ ਬਰੀਡ ਹੁੰਦੇ ਪੰਜ ਚਰਨ ਜੱਕ ਕਣਕ ਹੋਗੀ ਮੈथी ਹੋਗੀ ਮੱਕੀ ਹੋਗੀ ਹੈ ਇਸ ਤਰ੍ਹਾਂ ਪੰਜ ਚਰਨ ਆਜ਼ ਮਿਕਸ ਕਰ ਲੈਂਦੇ ਠੀਕ ਹੈ ਜੇ ਦੁੱਧ ਵਾਲਿਆਂ ਨੂੰ ਕੀ ਖਰਾਕ ਪਾਉਣੀ ਤੁਸੀਂ ਦੁੱਧ ਵਹੀ ਬਾਤ ਆ ਗਈ ਬਰੇ ਦੁੱਧ ਦੇਣਾ ਬਰੀਡ ਨੇ ਬਰੀਡ ਨੇ ਜੋ ਫੀਡ ਡਿਸਪਲੀਮੈਂਟ ਹੈ ਜੋ ਆਪਾਂ ਦੋ ਅੰਗਾਂ ਦਾ ਦੇ ਰਿਹਾ ਹਾਂ ਉਸੇ ਹਮ ਆਪਣੇ ਪਸ਼ੂ ਕੀ ਬੋਡੀ ਨੂੰ ਮੈਂਟੇਨ ਕਰ ਸਕਦੇ ਹਾਂ ਬਸ ਉਸੇ ਸੀ ਚੀਜ਼ ਸਿਆਣਾ ਹੈ ਬਾਕੀ ਚੱਕਰ ਮੇ ਪੈਣੇ ਕੀ ਕੋਈ ਲੋੜ ਨਹੀਂ ਹੁੰਦੀ ਦੁੱਧ ਬਰੀਡ ਨੇ ਨਿਕਲਣਾ ਹੈ ਬਰੀਡ ਨੇ ਨਿਕਲਣਾ ਹੈ ਜੋ ਜਿਵੇਂ ਮੈਡੀਕਲ ਯੂਜ਼ ਹੋਤਾ ਹੈ ਜਾਂ ਖਰਾਕ ਹੋਤੀ ਹੈ ਉਹ ਇੱਕ ਇਸ ਕੀ ਉਹ ਤਾਂ ਸਿਹਤ ਨੂੰ ਮੈਂਟੇਨ ਕਰਕੇ ਰੱਖਦਾ ਹੈ ਮੈਂਟੇਨ ਸੇ ਹੀ ਫਿਰ ਉਹ ਆਪਣਾ ਪਸ਼ੂ ਰੂਟੀਨ ਮੇ ਦੁੱਧ ਦਿੰਦਾ ਹੈ ਕਿਉਂ ਖਰਾਕ ਦੇਣੀ ਤੇ ਮੈਡੀਕਲ ਦੇਣਾ ਵੀ ਥੋੜਾ ਜ਼ਰੂਰੀ ਹੈ ਨਾ ਨਹੀਂ ਉਹ ਤੋਂ ਦੇਖੋ ਪਸ਼ੂ ਨੂੰ ਉਹ ਸਹੀ ਤੇ ਨਹੀਂ ਹੋਗੀ ਜਦੋਂ ਡਾਕਟਰਾਂ ਹੰਸੇ ਨਿਕਾਲੇਗਾ ਮੱਤੇ ਭਾਈ ਇਹਦਾ ਸੀਮਨ ਦਾ ਕੀ ਰੇਟ ਆ ਇਸਕਾ ਸੀਮਨ ਕਰਨੇ 300 ਰੁਪਏ ਭਾਈ 300 ਰੁਪਏ ਤਾਂ ਬਹੁਤ ਪੰਜਾਬ ਮੈਂ ਸਭੀ ਕੇ ਪਾਸ ਹੈ ਕਾ ਵੀ ਮੇਰਾ ਫੋਨ ਨੰਬਰ ਹੈ 94671 52536 ਬਾਕੀ ਭਾਈ ਆਪਣੇ ਸਾਰੇ ਡਾਕਟਰਾਂ ਲੱਭਿਆ ਯਾਰ ਪੰਜਾਬ ਦੇ ਵਿੱਚ ਹਾਂ ਕੋਈ ਡਾਕਟਰ ਉਹ ਜੀ ਨੇ ਇਹ ਸੀਮਣਾ ਨਾ ਵਰਤਿਆ ਹੋਵੇ ਤੇ ਹਰੇਕ ਘਰ ਇਹਦੀ ਇੱਕ ਇੱਕ ਕੱਟੀ ਮੇਰੇ ਹਿਸਾਬ ਨਾਲ ਆ ਜੂਗਾ 50 ਆ ਥੋੜੇ ਸਮੇਂ ਬਾਅਦ ਹਰ ਘਰ ਮੇ ਹੋ ਜਾਏਗੀ ਹਰ ਘਰ ਮੇ ਹੋ ਜਾਏਗੀ ਭਾਈ ਚੰਗੇ ਸਾਨਾਂ ਦੇ ਟੀਕੇ ਭਰਾਇਆ ਕਰੋ ਯਾਰ ਫੇਰ ਹੀ ਬਰੀਡ ਦਾ ਜਿਹੜਾ ਸੁਧਾਰ ਹੋਊਗਾ ਇਹਦੀ ਦੁੱਧ ਵਾਲੀਆਂ ਕੱਟੀਆਂ ਜਿੰਨ ਨੂੰ ਕੀ ਕਰ ਰਿਜ਼ਲਟ ਆ ਲਿਆ ਭਾਈ ਉਹ ਨਹੀਂ ਕਰਖਵਾਣੇ ਦਾ ਫਾਇਦਾ ਹੈ ਇਹ ਰਿੰਗ ਚ ਤਾਂ ਨਹੀਂ ਪਾਉਣਾ ਨਹੀਂ ਰਿੰਗ ਜਦ ਔਲਾਦ ਕਮਾਣੇ ਵਾਲੀ ਹੋ ਜੀ ਬਾਪ ਨੂੰ ਕਮਾਣੇ ਦੀ ਲੋੜ ਨਹੀਂ ਬਾਪ ਨੂੰ ਕਮਾਣੇ ਦੀ ਜਰੂਰਤ ਨਹੀਂ ਹੁੰਦੀ ਵਧੀਆ ਗੱਲ ਕਹੀ ਕਈ ਬਾਈਓ ਬਿਊਟੀ ਦੇ ਵਿੱਚ ਆ ਜਾਂਦੇ ਆ ਫਸਟ ਪਰ ਉਹਨਾਂ ਦੀਆਂ ਕਟੀਆਂ ਦੁੱਧ ਤੇ ਨਹੀਂ ਉਹ ਇੱਕ ਬਾਈ ਨੇ ਕਹਿੰਦੇ ਮੈਂ ਪਹਿਲਾ ਬੁੱਲ ਵਾਲਾ ਐਸਾ ਹਾਂ ਜਿਸ ਨੇ ਕਟੀਆਂ ਜੀਤਾ ਕੇ ਫਿਰ ਦੁੱਧ ਖਾਇਆ ਹੈ ਇੱਕ ਇੱਕ ਇਹਦਾ ਬੁੱਲ ਦਾ ਨਾਮ ਬਾਈ ਹੁਣੀ ਜੇ ਸਾਹਮਣੇ ਆਇਆ ਪਹਿਲਾਂ ਬਾਈ ਨੇ ਕਟੀਆਂ ਦੀਆਂ ਚਬਾਈਆਂ ਨੇ ਉਹ ਮੇਲਿਆਂ ਮੇਲਿਆਂ ਦੇ ਵਿੱਚ ਕੋਈ ਆਏ ਨੀ ਵੀ ਘਰੇ ਲੈ ਕੇ ਚਬਾਈ ਕਰਾਤੀ ਉਹਦਾ ਹੁਣ ਬਹੁਤ ਕਰਾਈ ਜਾਂਦੇ ਨੇ ਉਹਦਾ ਪਤੀ ਆ ਵੀ ਕਿਵੇਂ ਕਰਾਉਂਦੇ ਹੈ ਨਾ ਬਾਈ ਉਹ ਛੱਡੋ ਉਹਨਾਂ ਗੱਲਾਂ ਨੂੰ ਤੇ ਬਾਕੀ ਮੇਲਿਆਂ ਦੇ ਵਿੱਚ ਜਿੱਤੀਆਂ ਹੋਈ ਨੇ ₹300 ਇਹਦਾ ਸੀਮਨ ਰੇਟ ਆ ਤੇ ਆਪਣੇ ਪੰਜਾਬ ਦੇ ਵਿੱਚ ਹਰੇਕ ਡਾਕਟਰ ਦੇ ਕੋਲੇ ਹੈਗਾ ਹੈਗਾ ਹੈਣਾ ਬਈ ਠੀਕ ਆ ਬਈ ਸੇ ਬਹੁਤ ਬਹੁਤ ਧੰਨਵਾਦ ਧੰਨਵਾਦ ਵੀਰੇ ਥੈਂਕ ਯੂ ਵੀਰੇ